ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਆਏ ਹੋਏ ਸੀ ਪਾਰਕ ਵਿੱਚ, ਬਹੁਤ ਜ਼ਿਆਦਾ ਧੁੱਪ ਆ, ਗਰਮੀ ਥੋੜੀ ਥੋੜੀ ਹੋ ਗਈ ਆ।
ਹਮ, ਕੱਪੜੇ ਵੀ ਬੜੇ ਸੁੱਕਣੇ। ਧੁੱਪ ਦਾ ਲਾਲਚ ਹੋ ਜਾਂਦਾ ਕਿਉਂਕਿ ਸਾਨੂੰ ਧੁੱਪ ਬਹੁਤ ਘੱਟ ਮਿਲਦੀ ਹੈ ਇੱਥੇ ਤੇ ਘਰ ਛੋਟੇ ਨੇ। ਹੋਰ ਕੰਟਰੀਆਂ 'ਚ ਤਾਂ ਘਰ ਬਹੁਤ ਵੱਡੇ ਵੱਡੇ ਆ, ਪਰ ਇੱਥੇ ਸਾਡੇ ਹਾਂਗਕਾਂਗ ਦੇ ਵਿੱਚ ਘਰ ਛੋਟੇ ਆ। ਤੁਸੀਂ ਵੀ ਦੇਖੋ ਸੂਰਜ। ਜਿੰਨੀਆਂ ਜਿੰਨੇ ਬਜ਼ੁਰਗ ਹਨਾ, ਬੀਬੀਆਂ, ਬਾਪੂ ਬਜ਼ੁਰਗ ਨੇ, ਸਾਰੇ ਇਦਾਂ ਪਾਰਕਾਂ ਦੇ ਵਿੱਚ ਆ ਕੇ ਧੁੱਪੇ ਫਿਰਦੇ ਆ। ਇੱਧਰ ਵਿਰਾਜ ਸਿੰਘ ਕਰ ਰਿਹਾ ਮਸਤੀ, ਮਸਤੀ ਕਰ ਰਿਹਾ ਵਿਰਾਜ ਸਿੰਘ ਮਸਤੀ। ਚਲੋ ਆਓ ਚੱਲੀਏ, ਚਲੋ ਆਪਾਂ ਚੱਲਦੇ ਹਾਂ ਮਾਲ ਦੇ ਵਿੱਚ, ਤੁਹਾਨੂੰ ਵੀ ਦਿਖਾਉਨੇ ਆ ਸਮਾਨ ਲੈ ਕੇ ਆਉਣਾ। ਆ ਜਾਓ ਬਈ, ਆ ਜਾਓ ਬਈ, ਚੱਲੀਏ, ਆ ਜਾਓ, ਆ ਜਾਓ, ਆ ਜਾਓ, ਭੱਜੋ ਭੱਜੋ।
ਬਾਏ ਕਰਦਾ,
ਬਾਏ ਕਰਦਾ ਸੀ। ਕਰ ਦੋ, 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 ਕਰ ਦੋ।
ਬਾਏ ਕਰ ਦੋ, ਬਾਏ ਬਾਏ,
ਗੂਠਾ ਨਹੀਂ ਪਾਉਣਾ ਮੂੰਹ 'ਚ।
Let's go.
ਤੁਹਾਡੇ ਕੋਲੇ ਕਿਸੇ ਵੀ ਭੈਣ ਭਰਾ ਕੋਲੇ ਐਕਸਪੀਰੀਅੰਸ ਹੋਇਆ ਵੀ ਬੱਚੇ ਨੂੰ ਗੂਠਾ ਕਿੱਦਾਂ ਛੜਾਈ ਦਾ, ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਮੇਰੇ ਬੇਟਿਆਂ ਨੇ ਤਾਂ ਗੂਠਾ ਨਹੀਂ ਸੀ ਚੁੰਘਿਆ ਤੇ ਵਿਰਾਜ ਸਿੰਘ ਸਾਡਾ, ਹਾਂ, ਜਸਪ੍ਰੀਤ ਦਾ ਬੇਟਾ ਗੂਠਾ ਚੁੰਘ ਰਿਹਾ, ਵਿਰਾਜ ਸਿੰਘ ਗੂਠਾ ਚੁੰਘ ਰਿਹਾ।
ਮੇਰਾ ਬੇਟਾ ਚੁੰਗ ਰਿਹਾ ਹੈ।
ਜੇ ਕਿਸੇ ਕੋਲੇ ਵੀ ਕੋਈ ਹੋਇਆ ਇਹਦਾ ਦੇਸੀ ਫਾਰਮੂਲਾ ਤਾਂ ਜ਼ਰੂਰ ਦੱਸਿਓ ਵੀ ਆਪਾਂ ਇਹਦਾ ਗੂਠੇ ਤੇ ਕੀ ਲਾਈਏ ਤੇ ਕਾਹਦੇ ਨਾਲ ਛੜਾਈਏ ਹਨਾ ਗੂਠਾ, ਵੀ ਫਿਰ ਹੁਣ ਤੇ ਛੋਟਾ ਹਟ ਜੂਗਾ ਛੇਤੀ ਤੇ ਫਿਰ ਜਿਵੇਂ ਜਿਵੇਂ ਵੱਡਾ ਹੋਊਗਾ ਫਿਰ ਇਹਨੇ ਹਟਣਾ ਨਹੀਂਗਾ। ਐਦਾਂ ਜਾਂਦੇ ਆਉਂਦਿਆਂ ਨੂੰ ਬੜਾ ਦੇਖਦਾ ਤੇ ਬਾਕੀ ਜਦੋਂ ਨਾ ਆਪਣੇ ਪੰਜਾਬੀ ਭੈਣ ਭਰਾ ਦਿਸਦੇ ਆ ਬੜਾ ਖੁਸ਼ ਹੁੰਦਾ, ਕਿਉਂਕਿ ਇੰਡੀਆ ਤੋਂ ਆਇਆ ਕਰਕੇ ਤੇ ਇਹਨੂੰ ਐ ਹੁੰਦਾ ਵੀ ਸਾਡੇ ਹੀ ਆ ਸਾਰੇ, ਕਿਉਂਕਿ ਉੱਥੇ ਆਪਣਾ ਪਰਿਵਾਰ ਵੱਡਾ ਤੁਹਾਨੂੰ ਪਤਾ ਹੀ ਆ, ਤੇ ਕਦੇ ਕਿਸੇ ਨੇ ਚੱਕ ਲਿਆ, ਕਦੇ ਕਿਸੇ ਨੇ ਚੱਕ ਲਿਆ। ਹਾਏ ਹਾਏ, ਇਹਦਾ ਵੇ ਫਿੱਡਾ ਜਿਹਾ ਹਰ ਕਿਸੇ ਨੂੰ ਐ ਐ ਚੀਨੇ ਜਾਂਦੇ ਤਾਂ ਵੀ, ਪੰਜਾਬੀ ਜਾਂਦੇ ਆ ਤਾਂ ਵੀ। ਧੁੱਪ ਲੈ ਲਓ, ਵਿਟਾਮਿਨ ਡੀ।
ਆ ਛਾਵੇਂ ਹੋ ਕੇ ਖੜੇ।
ਇਹ ਛਾਵੇਂ ਹੋ ਕੇ ਖੜੇ, ਇਹਨਾਂ ਨੂੰ ਗਰਮੀ ਲੱਗਦੀ। ਆਜੋ ਮਾਲ ਚ ਆ ਗਏ
ਵੇਖਣ ਚ ਅੱਖਾਂ।
ਵੇਖਣ ਚਾਖਣ। ਇੱਧਰ ਵੇਖ ਵਿਰਾਜ ਵਾ, ਕੇਲੇ ਦੀ ਸ਼ੇਪ ਬਣੀ ਆ, ਕੋਈ ਹੋਰ ਚੀਜ਼ ਵੈਸੇ ਤਾਂ ਇਹ। ਹਮ ਵੇਖਦੇ ਆ ਆਪਾਂ ਵੀ ਜੇ ਕੋਈ ਕੰਮ ਦੀ ਚੀਜ਼ ਹੋਈ ਲੈਣ ਵਾਲੀ ਤਾਂ ਦੇਖਦੇ ਆ।
ਸਮਾਨ ਵੇਖ ਕੇ ਤਾਂ ਹਨਾ, ਭਾਂਡੇ ਭੁੰਡੇ ਵੇਖ ਕੇ ਤਾਂ ਜੀ ਕਰਦਾ ਹੀ ਰਹਿੰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ। ਇੰਡੀਆ ਚੱਲ ਜਾਓ, ਉੱਥੇ ਵਾਧੂ ਭਾਂਡੇ, ਬਹੁਤ ਵੈਰਾਈਟੀ ਉੱਥੇ ਵੀ। ਇੱਥੇ ਆ ਜਾਓ, ਇੱਥੇ ਵੀ। ਲੂਣਦਾਨੀ ਆ ਦੂਜੀ ਪਲਾਸਟਿਕ ਦੀ, ਪਲਾਸਟਿਕ ਦੀ ਆ, ਕੱਚ ਦੀਆਂ ਆ, ਸਾਰੀਆਂ ਕੱਚ ਦੀਆਂ ਆ। ਕੱਚ ਦਾ ਜੱਗ, ਹਮ, ਜੱਗ ਸੋਹਣਾ। ਤੇ ਥੋੜੇ ਜਿਹੇ ਟਾਈਮ ਬਾਅਦ ਨਾ ਇਦਾਂ ਸਮਾਨ ਆ ਆਉਂਦਾ। ਕੌਲੀਆਂ, ਭਾਂਡੇ ਸਟੀਲ ਦੇ ਆ, ਬਹੁਤ ਭਾਰੀ ਸਟੀਲ ਦੀਆਂ ਪਲੇਟਾਂ ਨੇ ਇਹ। ਹਮ, ਬਹੁਤ ਭਾਰੀ ਸਟੀਲ ਦੀਆਂ ਪਲੇਟਾਂ। ਕਿੱਧਰ ਚੱਲ ਗਏ ਮਾਂ ਪੁੱਤ? ਤੁਸੀਂ ਇੱਧਰ ਫਿਰਦੇ ਆ? ਨਿੱਕੇ ਨਿੱਕੇ ਆ। ਬਾਲ ਲੈ ਕੇ ਆਉਣੇ ਵਿਰਾਜ ਵਾਸਤੇ ਹਨਾ, ਪੋਲੀ ਜੀ। ਹਾਂਜੀ, ਆਜੋ ਵਿਰਾਜ ਸਿੰਘ। ਹਾਂਜੀ, ਆਜੋ ਆਜੋ। ਹਾਂ ਵਿਰਾਜ, ਵਿਰਾਜ, ਵਿਰਾਜ ਚਾ। ਹਾਂਜੀ, ਓ ਓ ਓ ਟਾਪੂ ਲੱਗ ਜਾਣਾ ਅੱਗੇ ਆਏ ਤੇ।
You want to play with Yao? Open the menu. Last time to right, one right, no, no, that you want to play shoe, you want to play with the one, right?
ਅੱਬਾ,
But you don't want, okay?
ਛੋਟੇ ਛੋਟੇ ਪੱਪੀ ਦੇਖੋ, ਲੈ ਲੈ ਲੈ, ਚਾਰ ਨੇ। ਵਿਰਾਜ, ਹਾਂ ਲੈ ਲੈ, ਆਹ ਦੇਖੋ ਕਿੱਦਾਂ ਦਾ ਜੱਤਲ ਜਿਹਾ। ਆ ਜਾਓ ਆ ਜਾਓ। ਨਹੀਂ ਨਹੀਂ, ਕੁਛ ਨਹੀਂ ਆਂਦਾ, ਆਂਟੀ ਡਰਦੇ ਆ। ਨਹੀਂ, ਕੁਛ ਨਹੀਂ ਆਂਦਾ ਆਂਟੀ, ਕੁਛ ਨਹੀਂ ਆਂਦਾ। ਇਹ ਮੈਨੂੰ ਲੱਗਦਾ ਆਪਣੇ ਜਿਹੜੇ ਇੰਡੀਆ ਹੁੰਦੇ ਆ ਨਾ, ਉਹਨਾਂ ਨਾਲੋਂ ਜ਼ਿਆਦਾ ਕੌੜ ਨਹੀਂ ਹੁੰਦੇ ਇਹ, ਇਹ ਘੱਟ ਹੀ ਕੌੜ ਹੁੰਦੇ ਆ।
ਹੂੰ ਇਹਨਾਂ ਲੋਕਾਂ ਨੇ ਬੱਚਿਆਂ ਨੂੰ ਤਾਂ ਉਂਗਲ ਲਾਇਆ ਹੁੰਦਾ ਤੇ ਡੋਗੀਆਂ ਨੂੰ ਚੱਕਿਆ ਹੁੰਦਾ। ਹੋ ਜਾਂਦਾ ਭੱਜਾ। ਹਾਂਜੀ, ਦੇਖੋ ਦੇਖੋ, ਵਿਰਾਜ ਵੇਖਦਾ ਬੈਠਾ ਸਟਾਲਰ ਚ ਨੂੰ ਬੁਲਾਉਂਦਾ ਪਿਆ। ਹਾਂ, ਉਹ ਹਾਂ, ਤੁਸੀਂ ਲੈਣਾ ਲੈਣਾ ਤੁਸੀਂ? ਹਾਂਜੀ,
ਉਹ ਜਾਂਦਾ
ਉਹਨੂੰ ਡੋਗੀ ਨੂੰ ਬਾਏ ਕਰਦਾ। ਹਾਂ, ਲੈ ਲੈ, ਫੜ ਲਓ ਫੜ ਲਓ ਫੜ ਲਓ, ਭੱਜ ਕੇ
ਮੁੱਲਾ ਡੋਗੀ ਲੱਗੇ ਸੀ ਸੀ ਕਰਨ
ਫੜ ਲਓ। ਹੋ ਗਿਆ, ਹੋ ਗਿਆ, ਹਾਂਜੀ ਹੋ ਗਿਆ।
ਸੇਮ ਸੇਮ ਕਰਦੇ।
ਆਹੋ, ਸਹੀ ਗੱਲ ਆ। ਵੀ ਰਾਜ ਨੇ ਲੈਣਾ। ਹੂੰ ਉਹ ਨਾਲ ਹੀ ਹਸਪੀਟਲ, ਉਹ ਜਿਹੜਾ ਕਲੀਨਿਕ।
ਆਹੋ, ਉੱਥੇ ਲੈ।
ਹੂੰ ਆ ਰਗਬੀ ਦਾ ਗਰਾਊਂਡ, ਰਗਬੀ ਖੇਡਦੇ ਆ ਇੱਥੇ। ਹਾਂਜੀ
ਅੱਛਾ, ਮੈਂ ਪਤਾ ਨਹੀਂ।
ਹਾਂਜੀ, ਇਹਨਾਂ ਦੇ ਵਿੱਚ ਲਾਈਟਾਂ ਲਾਈਆਂ ਆਂਟੀ, ਇਹ ਰਾਤ ਨੂੰ ਹੁਣ ਛੇ ਵਜੇ ਲੱਗ ਜਾਣੀਆਂ ਬਸ। ਆਜੋ, ਚੱਲਦੇ ਆਂ ਆਪਾਂ ਇੱਧਰ ਨੂੰ। ਤੁਹਾਨੂੰ ਸਾਰੇ ਘੁਮਾ ਕੇ ਲੈ ਕੇ ਜਾਊਂ। ਹਾਂ, ਕਿਹਨੂੰ ਬਾਏ ਕਰਦੇ ਹੋ ਰਾਜ? ਕਿਹਨੂੰ ਬਾਏ ਕਰਦਾ ਪੁੱਤ? ਓ
ਉਹ ਫੁੱਲ ਕਿੱਡੇ ਸੋਹਣੇ ਸਾਰੇ ਖਿੜੇ, ਫੁੱਲ ਕਿੱਡੇ ਸੋਹਣੇ ਸਾਰੇ ਖਿੜੇ ਹੀ।
ਹਾਂਜੀ, ਹਾਂ, ਇਹ ਵੇਲਾਂ ਜੀਆਂ ਬੜੀਆਂ ਜ਼ਿਆਦਾ।
ਹੂੰ ਫੁੱਲ ਜਦੋਂ ਖਿੜਦੇ ਆ ਲਾਲ ਸੂਹਾ ਬਣਦਾ।
ਟਾਈਮ ਹੋ ਗਿਆ ਪੰਜ ਵੱਜ ਕੇ ਛੱਤੀ ਮਿੰਟ ਸ਼ਾਮਾਂ ਦੇ। ਇੰਡੀਆ ਨਾਲੋਂ ਸਾਡਾ ਟਾਈਮ ਢਾਈ ਘੰਟੇ ਅੱਗੇ ਆ। ਹਾਂਜੀ, ਸਕੂਲ ਦੇ ਬੱਚਿਆਂ ਨੂੰ ਛੁੱਟੀ ਹੋਈ ਆ, ਜਾਂਦੇ ਪਏ। ਆਂਟੀ ਹੋਰ ਗੱਲਾਂ ਦੀਆਂ ਗੱਲਾਂ, ਮੈਂ ਕਿਹਾ ਹੋਰ ਗੱਲਾਂ ਦੀਆਂ ਗੱਲਾਂ, ਆਪਣੇ ਇੱਥੇ ਹਰਿਆਲੀ ਬਹੁਤ ਜ਼ਿਆਦੇ ਆ, ਦਰਖਤ ਬਹੁਤ ਜ਼ਿਆਦੇ ਆਪਣੇ, ਤਾਂ ਹੀ ਮੀਂਹ ਜਲਦੀ ਪੈ ਜਾਂਦਾ ਦਰਖਤ ਜ਼ਿਆਦਾ ਕਰਕੇ।
ਹਾਂ
ਆਹ ਵੇਖੋ ਇੱਧਰ, ਲਓ ਜੀ ਵੇਖੋ ਤੁਸੀਂ ਵੀ ਆਰਗੈਨਿਕ ਸਬਜ਼ੀ।
ਇਹ
ਹਾਂਜੀ, ਇੱਧਰ ਦੀ ਉਹ ਉੱਥੋਂ ਖੜੋ ਕੇ ਵਿਖਾਉਂਦੇ, ਇੱਧਰ ਵੇਖੋ, ਆਰਗੈਨਿਕ ਸਬਜ਼ੀ ਆ, ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਆ ਫਲੀਆਂ ਨਹੀਂ ਆਪਣੇ ਚਾਵਲੇ ਦੀਆਂ ਫਲੀਆਂ, ਜਿਹੜੀਆਂ ਲੰਮੀਆਂ ਲੰਮੀਆਂ ਫਲੀਆਂ ਨਹੀਂ ਲੱਗਦੀਆਂ ਚਾਵਲੇ ਦੀਆਂ, ਆ ਜਿਹੜੀਆਂ ਉਹਨਾਂ ਦੀਆਂ ਵੇਲਾਂ ਨੇ ਆਹ।
ਅੱਛਾ,
ਹਾਂਜੀ ਹਾਂ, ਆ ਜਿਹੜੀਆਂ ਲੰਮੀਆਂ ਫਲੀਆਂ ਆਪਣੇ ਚਾਵਲੇ ਦੀਆਂ।
ਵੀਡੀਓ ਬਣਾ ਕੇ ਲਿਆਈ ਕਿਹੜੀ?
ਆਵੇ ਉਹਨਾਂ ਨੇ ਸ਼ੱਕਰਗੰਦੀ ਵੀ ਲਾਈ ਆ। ਉਹ ਉਹ ਵੇ ਸ਼ੱਕਰਗੰਦੀ, ਪੂਦਨਾ ਦੇਖੋ ਤੁਸੀਂ।
ਪੂਤਨਾ ਤੇ ਵੇਖ ਹੀ ਲਿਆ ਵਾ।
ਨਹੀਂ, ਉਹ ਤੇ ਧਨੀਆ ਨਾ, ਉਹ ਤੇ ਧਨੀਆ, ਉਹ ਤੇ ਧਨੀਆ ਵਾ।
ਪੂਤਨਾ ਕਿਹੜਾ? ਆਹੋ, ਧਨੀਆ ਆ।
ਪੂਦਨਾ ਆਵੇ ਆਵੇ, ਉਹ ਉੱਥੇ ਵੇਖੋ ਪੂਦਨਾ, ਉਹ ਵੇ ਪੂਦਨਾ ਆਵੇ, ਚੌੜੇ ਚੌੜੇ ਪੱਤਿਆਂ ਵਾਲਾ ਕਿੰਨਾ ਸੋਹਣਾ।
ਆ ਜਿਹੜਾ ਥੱਲੇ ਹੀ ਆ, ਇਹ ਪੂਤਨਾ।
ਨਹੀਂ, ਉਧਰ ਪਰਲੀ ਸਾਈਡ। ਹਾਂਜੀ,
ਆਹੋ, ਵਿੱਚ ਪੂਤਨਾ, ਪੂਤਨਾ ਦੇ ਵਿੱਚ ਵਿੱਚ ਹੋਰ ਨੀ ਕੁਛ ਹੈਗਾ।
ਉਹ ਵੇਖੋ ਕਪੂਦਨਾ ਵਿੱਚ ਸ਼ੱਕਰਗੰਦੀ।
ਅੱਛਾ, ਵਿੱਚ ਸ਼ਕਰਕੰਦੀ।
ਹਾਂਜੀ, ਸ਼ੱਕਰਗੰਦੀ, ਪੂਦਨਾ ਤੇ ਕੱਦੂਆਂ ਦੀਆਂ ਵੇਲਾਂ।
ਉਹਦੇ ਨਹੀਂ ਸ਼ਕਰਕੰਦੀ ਦੇ ਪੱਤੇ ਵੇਖੇ ਮੈਂ। ਅੱਛਾ, ਇਹ ਵਿੱਚ ਪੂਤਨਾ ਤੇ ਵਿੱਚ ਸ਼ਕਰਕੰਦੀ।
ਆ ਮੂੰਗਫਲੀ, ਆ ਮੂੰਗਫਲੀ ਆਂਟੀ ਆਵੇ, ਉਹ ਮੂੰਗਫਲੀ ਕੱਦੂਆਂ ਦੀਆਂ ਵੇਲਾਂ ਦੇ ਕੋਲ ਨਹੀਂ ਆ ਜਿਹੜੇ ਆ ਪੱਤੇ, ਇਹ ਐਦਾਂ ਲੱਗਦਾ ਨਾ ਜਿਵੇਂ ਹਰੇ ਮਟਰ ਹੁੰਦੇ ਆ।
ਕਿਹੜੀ?
ਕਿ ਹਰੇ ਮਟਰ ਆ ਕਿ ਮੂੰਗਫਲੀ ਆ? ਨਹੀਂ, ਹਰੇ ਮਟਰ ਆ, ਸੌਰੀ, ਹਰੇ ਮਟਰ ਆ। ਆਵੇ ਹਰੇ ਮਟਰਾਂ ਦੇ ਬੂਟੇ ਆ ਇਹ ਆ ਜਿਹੜੇ।
ਹੂੰ।
ਹੂੰ, ਬਹੁਤ ਸਬਜ਼ੀ ਲਾਉਂਦੇ ਆ ਇਹ, ਆਰਗੈਨਿਕ ਸਬਜ਼ੀ ਆ ਸਾਰੀ, ਪੂਰੀ ਆਰਗੈਨਿਕ ਸਬਜ਼ੀ ਆ ਇਹਦੇ ਵਿੱਚ, ਇਦਾਂ ਵੇਲਾਂ ਚੜਾ ਕੇ। ਹਾਂਜੀ, ਇੱਧਰ ਵੀ ਸਾਰਾ ਪਾਰਕ ਆ, ਪਾਰਕ ਤੇ ਘੁੰਮੇ ਹੀ ਨਹੀਂ ਜਾਂਦੇ, ਇੰਨੇ ਜ਼ਿਆਦਾ ਵਾ।
ਇਹ ਤੇ ਵੇਖ ਦੇਖ ਭਾਲ ਲਾਉਂਦੇ ਆ ਤੇ ਇਹ ਕੀ ਇਹਨਾਂ ਦੀ ਰਾਖੀ ਦੇਰੀਆਂ ਦੇ ਨਾਲ ਇੰਝ ਇੰਝ ਕਰਕੇ ਇੰਝ ਇੰਝ ਸਾਰਾ।
ਹਾਂਜੀ ਹਾਂਜੀ, ਸਾਰਾ ਕਰਦੇ, ਉਹ ਵੀ ਲੱਗੇ ਪਏ ਆ।
ਹਾਂ, ਅਸੀਂ ਆਏ ਵੇਖਿਆ ਨੀ।
ਹੂੰ, ਕਈ ਜਿਹੜੀਆਂ ਚੀਨਣਾ ਹੁੰਦੀਆਂ ਬਹੁਤ ਵਧੀਆ ਖੁਸ਼ ਹੁੰਦੀਆਂ ਵੀ ਸਾਨੂੰ ਵੇਖਣ ਆਏ ਆ ਜਾਂ ਕਿੱਦਾਂ, ਤੇ ਬਹੁਤ ਕਾਫੀ ਜਾਣੀਆਂ ਵਿੱਚ ਕੰਮ ਕਰਦੀਆਂ।
ਹੂੰ
ਮੈਨੂੰ ਤਾਂ ਖੁਦ ਨੂੰ ਆਂਟੀ ਬਹੁਤ ਸ਼ੌਂਕ ਆ, ਮੈਂ ਤਾਂ ਆਪ ਜਦੋਂ ਵੀ ਇੰਡੀਆ ਜਾਂਦੀ ਆ ਹਨਾ, ਕੁਛ ਨਾ ਕੁਛ ਲੈ ਕੇ ਲਾ ਕੇ ਹੀ ਆਉਣਾ, ਬਹੁਤ ਸ਼ੌਂਕ ਆ।
ਹੂੰ
ਮੈਂ ਤਾਂ ਕੋਈ ਰਵਾਂ ਨਾ ਉੱਥੇ ਥੋੜਾ ਟਾਈਮ, ਮੈਂ ਤਾਂ ਆਪ ਵਾਧੂ ਸਬਜ਼ੀ ਸਬਜ਼ੀ ਭਾਜੀ ਲਾਵਾਂ। ਅੱਗੇ ਸਾਡੇ ਸਾਰੇ ਕਹਿੰਦੇ ਹੁੰਦੇ ਆ ਵੀ ਸ਼ੌਂਕ ਦਾ ਹੀ ਹਨਾ, ਕੋਈ ਵੀ ਕੰਮ ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ।
ਹੂੰ।
ਹੁਣ ਮੈਂ ਲਾ ਕੇ ਆਂਦਾ ਔਲਿਆਂ ਦਾ ਬੂਟਾ ਤੇ ਕੜੀ ਪੱਤੇ ਦਾ, ਮੈਂ ਕਹਿ ਕੇ ਆਈ ਆ ਘਰੇ ਕਿ ਤੁਸੀਂ ਧਿਆਨ ਰੱਖਿਓ।
ਹਾਂ। ਹੂੰ।
ਤੇ ਉਹ ਮੈਨੂੰ ਇਦਾਂ ਲੱਗਦਾ ਵੀ ਅਜਵੈਣ, ਉਹ ਵੇਖੋ, ਹਾਂ ਸਾਡੇ ਘਰ ਵੀ ਲੱਗੀ ਆ।
ਕਿਹੜੀ?
ਆਵੇ ਅਜਵੈਣ ਦੇ ਬੂਟੇ ਆ, ਉਹ ਆ ਜਿੱਥੇ ਚੀਨਣ ਨਹੀਂ ਫਿਰਦੀ, ਉਹਦੇ ਨਾਲ ਜਿਹੜਾ ਚਿੱਟਾ ਜਿਹਾ ਖੰਭਾ ਜਿਹਾ ਵੇਖੋ, ਉਹਦੇ ਕੋਲੇ ਜਵੈਣ ਆ, ਉਹ ਜਵੈਣ ਦੇ ਬੂਟੇ ਸਾਡੇ ਘਰ ਵੀ ਲੱਗੀ, ਇਹ ਸੇਮ ਆ।
ਆਹੋ। ਹੂੰ ਹੂੰ
ਹਾਂ ਲੈ, ਇਹਨਾਂ ਲੋਕਾਂ ਨੂੰ ਵੀ ਪਤਾ ਹੈ ਜਿਹੀਆਂ ਚੀਜ਼ਾਂ ਦਾ ਨਾ। ਤੇ ਉਹ ਹੈਗਾ ਵਾ ਪਪੀਤੇ ਦਾ ਬੂਟਾ।
ਹੂੰ। ਆਹੋ, ਉਹ ਤੇ ਪਪੀਤੇ ਦਾ ਦਿਸਿਆ ਕਹਿੰਦੇ।
ਹਾਂ, ਉਹ ਵੇ ਉਹ ਵੇ ਆਂਟੀ, ਉਹ ਜਿਹੜੇ ਪੱਤੇ ਜਮੈਣ ਦੇ ਆ, ਸਾਡੇ ਘਰ ਸੇਮ ਇਹਦੇ ਨਾਲ ਦੇ।
ਹੂੰ ਹੂੰ। ਅੱਛਾ, ਉਹ ਚਿੱਟਾ ਜਿਹਾ ਖੰਭਾ ਜਿਹਾ ਵਾ, ਲਾਈਟ ਵਾਲਾ।
ਹਾਂ, ਤੇ ਉਹਦੇ ਕੋਲੇ ਨੀ ਬੂਟਾ?
ਆਹੋ, ਵੱਡਾ ਜਿਹਾ।
ਹਾਂਜੀ, ਉਹ ਜਮੈਣ ਦੇ ਆ।
ਅੱਛਾ, ਉਹ ਜਵੈਣ ਦਾ।
ਬੜੀ ਸੋਹਣੀ ਸਮੈਲ ਆਉਂਦੀ ਆਂਟੀ ਜਦੋਂ ਤੋੜ ਕੇ ਚਾਹ ਚ ਤਾਜ਼ੇ ਤਾਜ਼ੇ ਪਾਈਦੇ ਆ।
ਹੂੰ
ਹੂੰ, ਤੇ ਹਾਲੋਂ ਵੀ ਲਾਉਂਦੇ ਆ ਇਹ।
ਹੂੰ।
ਤੇ ਆਹ ਵੇਲ ਵਾਲਾ ਸਾਗ ਆ, ਆ ਸ਼ੱਕਰਗੰਦੀ ਆ, ਆਹ ਵੇਖੋ ਇੱਧਰ।
ਕਿਹੜਾ? ਆ ਜਿਹੜੇ ਤਾਂ ਲੰਮੇ ਲੰਮੇ ਜਿਹੇ ਕ- ਕਟਾਵਾਂ ਜਿਹਾ ਵਾਲੇ।
ਹਾਂ, ਉਹ ਵੇਖੋ ਐਲੋਵੀਰਾ ਕੁਵਾਰ ਦਾ ਬੂਟਾ ਲਾਇਆ। ਸਾਰੇ ਭੈਣ ਭਰਾ ਵੀਡੀਓ ਵੇਖਣ ਵਾਲੇ ਕਹਿਣਗੇ ਵੀ ਪਤਾ ਨਹੀਂ।
ਹੂੰ।
ਹਾਂਜੀ ਹਾਂਜੀ, ਇੱਧਰ ਘੁੰਮਣ ਆਉਂਦੇ ਆ।
ਵੇਖਣ ਵਾਲਾ ਅਗਲਾ ਕਹੂਗਾ ਵੀ ਪਤਾ ਨਹੀਂ ਜਿਵੇਂ ਇਹਨਾਂ ਨੇ ਚੀਜ਼ਾਂ ਇਹ ਕਿਤੇ ਵੇਖੀਆਂ ਨਹੀਂ ਹੁੰਦੀਆਂ, ਵੀ ਇਦਾਂ ਤਾਂ ਕਰਦੇ ਆ ਹਨਾ। ਪਰ ਇਹ ਆ ਕਿ ਮਤਲਬ ਵਧੀਆ ਲੱਗਦਾ ਵੀ ਸਬਜ਼ੀ ਭਾਜੀ ਵੇਖ ਕੇ, ਜਿਹੜਾ ਆਪਾਂ ਆਪਦੇ ਪਿੱਛੇ ਪੰਜਾਬ ਤੋਂ ਸਾਰੇ ਹੀ ਹਨਾ ਘਰ ਦੀਆਂ ਸਬਜ਼ੀਆਂ ਬੀਜਦੇ ਸੀ, ਪਹਿਲੇ ਟਾਈਮਾਂ 'ਚ ਤਾਂ ਬਹੁਤ ਬੀਜਦੇ ਸੀ।
ਹਨਾ। ਉਹ ਮੈਂ ਬਹਿਣ ਵਾਲੀ ਜਗ੍ਹਾ
ਹਾਂਜੀ, ਆ ਸਾਰੇ ਬਹਿਣ ਵਾਲੇ ਹੀ ਆ, ਆ ਸਾਰਾ ਕੁਝ ਬੈਠਣ ਵਾਸਤੇ ਹੀ ਆ।
ਉਹ ਉਧਰ ਵੇਖੀ ਆ ਤੇ
ਹਾਂ ਹਾਂ, ਸਾਰਾ ਪਰੇ ਉਧਰ ਇਦੋਂ ਪਰੇ ਵੀ ਬੜਾ ਵਧੀਆ ਸਾਰਾ ਘੁੰਮਣ ਵਾਲਾ।
ਉਹ ਗੱਡੀਆਂ ਗੱਡੀ ਪਾਰਕ।
ਇੱਧਰ ਗੱਡੀਆਂ ਦੀ ਪਾਰਕ ਕਿੱਡੀ ਵੱਡੀ ਆ ਇਹ ਸਾਰਾ ਆਂਟੀ।
ਹਾਂ, ਵਿੱਚ ਘੁੰਮਣ ਵਾਲਾ ਉਧਰੋਂ ਵੀ ਸੜਕ ਆਉਂਦੀ ਉਧਰੋਂ ਜਦੋਂ ਆਉਣਾ।
ਹਾਂ ਹਾਂਜੀ ਹਾਂਜੀ ਹਾਂਜੀ, ਚਲੋ ਆਜੋ ਆਜੋ ਜੀ ਆਜੋ, ਚਲੋ ਚੱਲੀਏ, ਚਲੋ ਜੀ ਚਲੋ। ਵੀ ਰਾਜ ਸਿੰਘ ਹੁਣ ਕਾਹਲਾ ਪੈ ਗਿਆ, ਚੱਲਦੇ ਹਾਂ ਆਪਾਂ ਵਾਪਸ ਘਰ ਨੂੰ ਤੇ ਦਿਖਾਵਾਂਗੇ।
ਆਹ ਜਿਹੜੀ ਚੀਜ਼ ਹੈ ਨੀ, ਚਿੱਟੇ ਤੇ ਪੀਲੇ ਜਿਹੇ ਫੁੱਲ, ਵੱਡਾ ਦਰਖਤ ਵਾ ਸਾਹਮਣੇ।
ਆ ਜਿਹੜਾ ਹਾਂ ਬਰਨਾ।
ਆਹੋ, ਇਹ ਪਰਨਾ ਏ। ਆਹੋ, ਇਹ ਸਾਡੇ ਘਰ ਬਹੁਤ ਐੜੇ ਐੜੇ ਸੀ, ਐੜਾ ਐੜਾ ਮੋਟੇ ਥੱਲਿਓਂ ਬੜੇ ਥਾਂ ਦੇ ਖਿੱਲਰੇ ਤਿੰਨ ਹੀ ਤਿੰਨ ਹੀ।
ਅੱਛਾ, ਓ ਤੇ ਇਹ ਆਂਟੀ ਕਿਸੇ ਕੰਮ ਆਉਂਦਾ?
ਇਹਦੀ ਲੱਕੜ ਬੜੀ ਕੱਚੀ ਹੁੰਦੀ ਹੈ, ਇਹ ਗਾਜਰ ਵਾਂਗੂ ਟੁੱਟ ਜਾਂਦੀ ਹੈ ਟਾਹਣੀ।
ਹਾਂ, ਅੱਛਾ,
ਤੇ ਉਸ ਤਰ੍ਹਾਂ ਇਹ ਆ ਵੀ ਵੱਡੇ ਵੱਡੇ ਟਾਹਣ ਆ ਸਾਡੇ ਤੇ ਪੀਂਘ ਵੀ ਪਾਈ ਹੁੰਦੀ, ਮੇਰੇ ਸਹੁਰਾ ਪਾਉਂਦਾ ਹੁੰਦਾ ਸੀ।
ਫਿਰ ਪੀਂਘ ਤੁਸੀਂ ਪਾਉਂਦੇ ਸੀ, ਨਾਲੇ ਕਹਿੰਦੇ ਕੱਚੇ ਟਾਹਣੇ
ਕੱਚੇ ਤੇ ਹੁੰਦੇ, ਉਹ ਵੱਡਾ ਸੀ ਨਾ ਥੋੜਾ ਮਜ਼ਬੂਤ ਵਾ ਵਾ ਵੱਡੇ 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 ਤੇ ਉਹ ਤਰ੍ਹਾਂ ਇਹਨੂੰ ਤੋੜੀਏ ਤੇ ਇੰਝ ਟੁੱਟ ਟੁੱਟ ਜਾਂਦੀ ਹੈ।
ਜ਼ਿਆਦਾ ਮਜ਼ਬੂਤ। ਹਾਂ, ਅੱਛਾ, ਇਹ ਤੇ ਆਂਟੀ ਆ ਵੇਖੋ ਥਾਂ ਥਾਂ ਖੜਾ ਵਾ।
ਹੂੰ। ਤੇ ਇਹ ਇਹ ਇਹੋ ਜਿਹੀ ਮੈਂ ਵੇਖਨੀ ਆ ਨਾ, ਜਿੱਧਰ ਆਪਾਂ ਸਤਸੰਗ ਤੋਂ ਗਏ ਤੇ ਸੜਕ ਦੇ ਨਾਲ ਨਾਲ ਬੜੇ ਬੂਟੇ ਇਸ ਤਰ੍ਹਾਂ ਦੇ, ਤੇ ਮੈਂ ਕਿਹਾ ਇਹ ਦੋ ਰੰਗ ਦੇ ਪਏ ਸਾਡੇ ਉਹਨਾਂ ਨੂੰ ਲਾਉਂਦੇ ਹੁੰਦੇ ਬਰਨਿਆਂ ਨੂੰ, ਇਹ ਤੇ ਉਹੋ ਹੀ ਆ।
ਹਾਂ, ਆਹ ਵੇਖੋ ਬਹੁਤ ਜ਼ਿਆਦਾ ਸੋਹਣਾ ਖਿੜਿਆ, ਫੁੱਲ ਬੜੇ ਸੋਹਣੇ।
ਬਹੁਤ ਜਦੋਂ ਕਿਰਦੇ ਤੇ ਐ ਹਵਾ ਵਗੇ ਤੇ ਐਨ ਸਰਲ ਸਰਲ ਕਰਦੇ ਇੱਧਰ ਜਾਂਦੇ, ਕਦੇ ਇੱਧਰ ਜਾਂਦੇ, ਹਵਾ ਨਾਲ ਕਦੇ ਇੱਧਰ ਜਾਂਦੇ।
ਹਾਂਜੀ, ਅੱਛਾ, ਹਾਂ, ਮੇਰੇ ਮੇਰੇ ਬੀਬੀ ਨੂੰ ਬੜਾ ਸ਼ੌਂਕ ਸੀਗਾ, ਮੇਰੇ ਮੰਮੀ ਨੂੰ, ਤੇ ਆਂਟੀ ਸਾ ਉਹਨਾਂ ਨੂੰ ਨਾ ਚੰਦਨ ਦੇ ਬੂਟੇ ਦੀ ਪਹਿਚਾਣ ਸੀ ਬੜੀ, ਉਹਨਾਂ ਨੂੰ ਵੀ ਇਦਾਂ ਹੀ ਬੂਟਿਆਂ ਦੀ ਬੜੀ ਪਛਾਣ ਸੀ ਤੇ
ਇਹ ਬਰਨੇ ਦੇ ਫੁੱਲ। ਹੂੰ ਹੂੰ। ਨਹੀਂ, ਸਾਡੇ ਘਰ ਤਿੰਨ ਬੂਟੇ ਸੀ ਨਾ, ਬੜੇ ਬੜੇ ਵੱਡੇ ਸੀ, ਬਹੁਤ ਤਗੜੇ ਤੇ ਬੜਾ ਫੈਲ ਰਿਹਾ ਬਹੁਤ।
ਇੱਕ ਉਹਨਾਂ ਨੂੰ ਸ਼ੌਂਕ ਬਹੁਤ ਸੀ, ਉਹਨਾਂ ਨੂੰ ਵੀ ਬੜਾ ਸ਼ੌਂਕ ਸੀ। ਹਾਂ
ਤੇ ਪੁਰਾਣੇ ਕਿਤੇ ਪਾਕਿਸਤਾਨ ਦੇ, ਕੀ ਪਤਾ ਕ- ਕਦੋਂ ਦੇ ਸਾਡੇ ਅਹ, ਪਾਕਿਸਤਾਨ ਚੋਂ ਆਏ ਸੱਸ ਸਹੁਰਾ ਤੇ ਉਹ ਆਣ ਕੇ ਬੈਠੇ, ਤੇ ਉਹ ਕੀ ਪਤਾ ਕਦੋਂ ਦੇ ਉਹਨਾਂ ਥੋੜੇ ਲਾਏ, ਉਹ ਤੇ ਅੱਗੇ ਹੀ ਉਹ ਜਿਹੜੀ ਉਹਨਾਂ ਨੂੰ ਜਗ੍ਹਾ ਮਿਲੀ ਉਹਦੇ ਵਿੱਚ ਲੱਗੇ ਲੱਗੇ ਹੁਣ ਕੀ ਪਤਾ ਕਦੋਂ।
ਹਾਂ ਹਾਂਜੀ, ਹਾਂ ਹਾਂ ਹਾਂ, ਜਗ੍ਹਾ ਮਿਲੀ ਉੱਥੇ ਲੱਗੇ ਹੋਣਗੇ ਨਾ। ਅੱਛਾ, ਤੁਹਾਡੇ ਵੀ ਪਾਕਿਸਤਾਨ ਤੋਂ ਆਏ ਸੀ?
ਹਾਂ, ਮੇਰੇ ਸੱਸ ਸਹੁਰਾ ਤਾਂ ਉਧਰੋਂ ਹੀ ਆਏ ਸੀ, ਅਸੀਂ ਤੇ ਸਾਡੇ ਤੇ ਉੱਧਰੋਂ ਹੀ ਮੇਰਾ ਉਹ ਤਰ੍ਹਾਂ ਨਿਆਣੇ ਉੱਧਰ ਹੀ ਅਹ, ਬੱਚਿਆਂ ਲਈ ਗਏ।
ਅੱਛਾ, ਮੇਰੇ ਮੰਮੀ ਨੂੰ
ਮੇਰਾ ਘਰ ਵਾਲਾ ਚਾਰ ਸਾਲ ਦਾ ਸੀ ਤੇ ਜੇਠ ਮੇਰਾ ਥੋੜਾ ਵੱਡਾ ਸੀ ਉਹਦੇ ਤੋਂ, ਤੇ ਨਨਾਣਾ ਸੀ ਇੱਕ, ਨਨਾਣ ਇੱਥੇ ਆਣ ਕੇ ਆਂਦੀ ਸੋਲਾਂ ਕੁ ਸਾਲਾਂ ਦੀ ਸੀ, ਮਰ ਗਈ, ਬੁਖਾਰ ਹੀ ਚੜਿਆ ਕੋਈ ਵਾਹਵਾ ਤੇਜ਼।
ਹਾਂ, ਅੱਛਾ, ਹਾਂ, ਅੱਛਾ ਅੱਛਾ,
ਤੇ ਇੱਕ ਸਾਰਿਆਂ ਤੋਂ ਵੱਡੀ ਜਿਹੜੀ ਹੈ ਨਨਾਣ ਉਹ ਹੈਗੀ ਹੈ।
ਹਾਂ, ਅੱਛਾ,
ਇੱਕੋ ਹੀ ਨਨਾਣ ਤੇ ਦੋ ਹੀ ਭਰਾ ਸੀ, ਦੋ ਭੈਣਾਂ ਦੋ ਭਰਾ ਸੀ, ਮਤਲਬ ਇੱਕ ਮਰ ਗਈ, ਹੁਣ ਭਰਾ ਵੀ ਮੁੱਕ ਗਏ, ਹੁਣ ਭੈਣ ਜਿਹੜੀ ਵੱਡੀ ਹੈ ਉਹ ਅਜੇ ਵੀ ਹੈਗੀ ਆ।
ਹਾਂ ਹਾਂ ਹਾਂ, ਉਹਨਾਂ ਨੂੰ ਫਿਰ ਜਿਹੜੇ ਆਂਟੀ ਵੱਡੇ ਸੀ ਉਹਨਾਂ ਨੂੰ ਤਾਂ ਪੂਰੀ ਸੁਰਤ ਹੋਣੀ ਆ ਉੱਥੋਂ ਆਇਆਂ ਨੂੰ।
ਨਹੀਂ, ਹਾਂ, ਉਹ ਤੇ ਜਵਾਨ ਹੀ, ਵਿਆਹ ਇੱਧਰ ਆਣ ਕੇ ਕੀਤਾ, ਸ਼ਾਦੀ ਇੱਧਰ ਹੀ ਹੋਈ।
ਹਾਂ ਹਾਂ, ਓਕੇ ਓਕੇ, ਠੀਕ ਹੈ।
ਹਮ।
ਹਾਂ।
ਕਾਦੀਆਂ ਹੁੰਦੀ ਹੈ ਉਹਦੀ ਨਾਨ।
ਅੱਛਾ।
ਨਾਨ ਵੀ ਗਿਆ ਜਦੋਂ ਇੰਦਰਾ ਗਾਂਧੀ ਮਰੀ, ਜਿੱਦਣ ਉਦਣ ਮਰਿਆ।
ਹਾਂ, ਇੰਦਰਾ ਗਾਂਧੀ ਨਾਲ ਹੀ ਲੈ ਗਈ।
ਉਹ ਬਿਮਾਰ ਸੀ ਨਾ। ਆਹੋ, ਤੇ ਉਦੋਂ ਫਿਰ ਗੱਡੀ ਕਰਕੇ ਉੱਥੋਂ ਹਸਪਤਾਲ ਚੋਂ ਖੜਿਆ, ਫਿਰ ਟ੍ਰੇਨ ਪਤਾ ਨੀ।
ਹਾਂ। ਉਹ ਤੇ ਚਲੋ ਜਿਵੇਂ ਹਨਾ ਕੁਦਰਤ ਨੇ ਲਿਖੀ ਹੈ, ਪਰਮਾਤਮਾ ਨੇ, ਉਵੇਂ ਹੀ ਹੋਣਾ ਵਾ।
ਆਹ ਕੁਦਰਤ ਨੇ ਤੇ ਕੀ ਅਹ, ਇਲਾਜ ਕਰਾਉਣ ਨੂੰ ਬਥੇਰਾ ਕਿਤਾ ਤੇ ਪਤਾ ਨਹੀਂ ਹੁਣ ਕੀ ਹੋਇਆ, ਰੱਬ ਜਾਣੇ ਮਾਲਕ ਜਾਣੇ।
ਹੂੰ, ਇਲਾਜ ਵੱਲੋਂ ਤਾਂ ਨਹੀਂ ਬੰਦਾ ਜਾਂਦਾ। ਹੁਣ ਮੇਰੇ ਬੀਬੀ ਦਾ ਥੋੜਾ ਅਸੀਂ ਇਲਾਜ ਕਰਾਇਆ ਵਿਚਾਰਿਆਂ ਨੂੰ, ਅਗਸਤ ਵਿੱਚ ਦੋ ਸਾਲ ਹੋ ਜਾਣੇ ਆ।
ਹੂੰ। ਇਹੋ ਤੇ ਆਖਿਆ।
ਹਾਂ, ਵਹਿੰਦੇ।
ਹੂੰ।
ਹੁਣ ਆਂਟੀ ਵਿਆਹ ਸੀ ਨਾ ਭਤੀਜੀ ਦਾ।